Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Mehar Boutique 'ਚ ਤੁਹਾਡੇ ਵਾਸਤੇ ਬਹੁਤ ਸੋਹਣੇ tai and dai ਦੇ ਸੂਟ ਲੈ ਕੇ ਆਏ ਹਾਂ ਜੀ, ਜੋ ਕਿ ਸਾਡੇ ਕੋਲ ਇਸ ਟਾਈਮ ਤਿਆਰ ਹੈਗੇ ਆ। 5-6 ਕਲਰ ਹੈ ਇਸਦੇ ਤੇ ਡਿਜ਼ਾਈਨਿੰਗ ਵੀ ਅਲੱਗ-ਅਲੱਗ ਹੁੰਦੀ ਹੈ। ਜਿਵੇਂ ਤੁਹਾਡੀ ਵੀ ਕੋਈ ਚੁਆਇਸ ਹੋਵੇ ਕਲਰ ਦੀ ਔਰ ਡਿਜ਼ਾਈਨਿੰਗ ਦੀ, ਤਾਂ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਜੀ, ਪਿਆਜੀ ਕਲਰ ਦਾ ਸੂਟ ਹੈ, ਜਿਸ ਦੇ ਉੱਪਰ ਬਲੈਕ ਕਲਰ ਦੇ ਨਾਲ tai and dai ਦਾ ਡਿਜ਼ਾਈਨ ਕੀਤਾ ਹੋਇਆ ਹੈ। ਚੈੱਕ ਦੁਪੱਟਾ ਹੈ ਜੀ, ਬਹੁਤ ਸੋਹਣਾ ਔਰ ਲੀਲਨ ਪਿਓਰ ਦਾ ਸੂਟ ਹੈ, ਜਿਸ ਦੇ ਵਿੱਚ ਕੋਈ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਤੁਸੀਂ ਵਿਦਆਊਟ ਲਾਈਨਿੰਗ ਹੀ ਇਹਨੂੰ ਸਟਿਚ ਕਰਾ ਸਕਦੇ ਹੋ। ਤੇ ਜਿਵੇਂ ਇਹਦਾ ਕੱਪੜਾ ਹੈ, ਇਹਦੇ ਨਾਲ ਬਲੈਕ ਕਲਰ ਦੀ ਬਾਟਮ ਹੈ ਜੀ, ਜਿਸ ਕਲਰ ਦੀ tai and dai ਹੈ। ਤੇ ਦੁਪੱਟੇ ਨੂੰ ਫੋਰ ਸਾਈਡ ਲੇਸ ਅਸੀਂ ਤਿਆਰ ਕਰਕੇ ਤੁਹਾਨੂੰ ਦਵਾਂਗੇ। ਸਾਰਾ ਲੇਸ ਲਗਾ ਕੇ, ਸਾਰੇ ਮਤਲਬ ਪੂਰਾ ਤਿਆਰ ਕਰਕੇ ਸੂਟ ਤੁਹਾਨੂੰ ਮਿਲੇਗਾ 2000 ਦਾ। ਇਹ ਬਹੁਤ ਪਿਆਰੇ ਪੀਸ ਹੈ ਤੇ ਇਹਦੇ 'ਚ ਮਸ਼ਲੀਨ ਦੇ ਦੁਪੱਟੇ ਵੀ ਹੈਗੇ ਆ। ਜਿਵੇਂ ਇਹ ਆਪਾਂ ਨੂੰ ਕੋਟਾ ਦਾ ਦੁਪੱਟਾ ਹੈ, ਇਹ ਤੁਸੀਂ ਦੇਖ ਸਕਦੇ ਆ, ਬਹੁਤ ਹੀ ਪਿਆਰਾ ਪੀਸ ਹੈ। ਤੇ ਦੂਜੇ ਮੈਂ ਤੁਹਾਨੂੰ ਇਹਦੇ ਕਲਰ ਦਿਖਾ ਦਿੰਦੀ ਆ। ਦੂਜਾ ਇਹਦੇ ਵਿੱਚ ਤਿਆਰ ਹੋਇਆ ਜੀ ਲੈਮਨ ਕਲਰ ਹੈ, ਯੈਲੋ, ਤੇ ਹਲਕੀ ਫੁਲਕੀ tai and dai ਇਹਦੇ ਵਿੱਚ ਵੀ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਦੁਪੱਟਾ ਸੇਮ ਪਹਿਲੇ ਵਾਲੇ ਨਾਲ ਦਾ ਹੀ ਹੈ। ਇਹਦੀ ਵੀ ਸੇਮ ਕੋਸਟ ਹੈ ਜੀ। ਇਹ ਆਲ ਓਵਰ ਸੂਟ ਹੈ। ਇਹ ਇਸ ਦੀ ਲੈਮਨ ਕਲਰ ਦੀ ਬਾਟਮ ਹੈ ਜੀ। ਇਹ ਲੈਵੈਂਡਰ ਹੈ, ਇਹਦੇ ਉੱਪਰ ਮੋਰਪੰਖੀ ਕਲਰ ਦਾ ਕੰਮ ਹੈ। ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਪੀਸ ਤਿਆਰ ਹੋਇਆ ਹੈ।
ਉਹ ਤੋਂ ਬਾਅਦ ਆ ਗਿਆ ਜੀ ਵਾਈਨ ਕਲਰ, ਇਹ ਵੀ ਬਹੁਤ ਸੋਹਣਾ ਪੀਸ ਹੈ। ਸੇਮ ਜਿਵੇਂ ਸ਼ਰਟ ਦਾ ਕੱਪੜਾ ਹੈ, ਸੇਮ ਹੀ ਦੁਪੱਟੇ ਦਾ ਹੈ। ਇਹਦਾ ਵੀ ਇਹ ਸਾਰੇ ਸਟੱਫ ਜੋ ਹੈਗੇ ਆ, ਇਹ ਸਾਰੇ ਹੀ ਲੀਲਨ ਦੇ ਸਟੱਫ ਹੈ ਔਰ ਜੋ ਦੁਪੱਟਿਆਂ ਦੇ ਸਟੱਫ ਹੈ ਉਹ ਮਸ਼ਲੀਨ ਆਊਗਾ ਇਹ, ਜਾਂ ਫਿਰ ਅੱਛੇ ਵਾਲਾ ਜੋ ਕੋਟਾ ਆਉਂਦਾ ਹੈ, ਇਹ ਮੋਟਾ ਚੈੱਕ, ਇਹ ਕੋਟੇ ਦਾ ਹੀ ਹੈ ਜੀ। ਤੁਸੀਂ ਇਹ ਵੀ ਦੁਪੱਟਾ ਰੈਡੀ ਕਰਾ ਸਕਦੇ ਹੋ। ਇੱਕ ਪੀਸ ਆਪਾਂ ਕੋਲ ਹੈਗਾ ਇਹ ਵਾਲਾ, ਬਲੈਕ ਕਲਰ ਦੇ ਨਾਲ tai ਐਂਡ ਡਾਈ ਹੋਈ ਵੀ ਹੈ, ਕੱਪੜਾ ਉਹੀ ਲੀਲਨ ਹੈ ਜੀ। ਬਾਟਮ ਇਹਦੀ ਵੀ ਬਲੈਕ ਹੀ ਆਏਗੀ। ਦੁਪੱਟੇ ਖੁੱਲੇ ਡੁੱਲੇ ਮਸ਼ਲੀਨ ਦੇ ਹੈ, ਕੋਈ ਮਸ਼ਲੀਨ ਲਾਈਨਿੰਗ ਹੈ, ਕੋਈ ਕੋਟਾ ਹੈ, ਦੁਪੱਟੇ ਦੀ ਚੁਆਇਸ ਤੁਹਾਡੀ ਰਹੇਗੀ। ਤੁਸੀਂ ਇੱਦਾਂ ਹੀ ਮਤਲਬ ਵਧੀਆ ਵਧੀਆ ਸੂਟ ਕਿਸੇ ਵੀ ਸਟੱਫ ਤੇ ਆਪਣਾ ਵੀ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਇਹ ਚੀਜ਼ ਅਸੀਂ ਤੁਹਾਨੂੰ ਬਿਲਕੁਲ ਹੀ ਜਾਇਜ਼ ਰੇਟ ਤੇ ਬਹੁਤ ਸਹੀ ਕੁਆਲਿਟੀ ਦੇ ਵਿੱਚ ਕੱਪੜਾ ਦਵਾਂਗੇ। ਸੋ ਇੱਦਾਂ ਹੀ ਵਧੀਆ ਸੂਟ ਪਾਉਣ ਲਈ ਸਾਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਫੋਲੋ ਕਰਨਾ ਨਾ ਭੁੱਲੋ ਜੀ। Okay, thank you.